ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ ਤੇ ਸ਼ੇਅਰ ਤੇ ਲਾਈਕ ਵੀ ਕਰਨਾ ਜੀ। ਤੇ ਆਓ ਜੀ, ਅੱਜ ਤੁਹਾਨੂੰ ਅਸੀਂ ਇੱਕ ਹੋਰ ਵਧੀਆ ਨਵੀਂ ਕਹਾਣੀ ਸੁਣਾਉਣ ਜਾ ਰਹੇ ਹਾਂ ਤੇ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਕਹਾਣੀ। ਅੱਜ ਦੀ ਇਹ ਕਹਾਣੀ ਇੱਕ ਸ਼ੇਰ ਅਤੇ ਇੱਕ ਵੱਛੇ ਦੀ ਹੈ। ਇੱਕ ਜੰਗਲ ਵਿੱਚ ਬਹੁਤ ਹੀ ਸੰਘਣੇ ਰੁੱਖ ਸਨ। ਉਹ ਜੰਗਲ ਸੰਘਣੇ ਰੁੱਖਾਂ ਨਾਲ ਭਰਿਆ ਹੋਇਆ ਸੀ। ਇਸ ਜੰਗਲ ਵਿੱਚ ਹਰ ਕਿਸਮ ਦੇ ਜਾਨਵਰ ਰਿਹਾਇਸ਼ ਕਰਦੇ ਸਨ। ਉਹਨਾਂ ਵਿੱਚੋਂ ਸ਼ੇਰ, ਜੋ ਜੰਗਲ ਦਾ ਰਾਜਾ ਸੀ, ਸਾਰੇ ਜੰਗਲੀ ਜਾਤੀਆਂ ਤੇ ਰਾਜ ਕਰਦਾ ਸੀ। ਉਸ ਦੀ ਹਸਤੀ ਜੰਗਲ ਦੇ ਹਰ ਜਾਨਵਰ ਲਈ ਇੱਕ ਦਹਿਸ਼ਤ ਦਾ ਪ੍ਰਤੀਕ ਵੀ ਸੀ। ਸ਼ੇਰ ਸਿਰਫ ਆਪਣਾ ਪੇਟ ਭਰਨ ਲਈ ਹੀ ਨਹੀਂ ਸੀ, ਸਗੋਂ ਆਪਣੇ ਰਾਜ ਦਾ ਸਿੱਧਾ ਸਾਦਾ ਰਾਜ ਦਰਸਾਉਣ ਲਈ ਵੀ ਨਿਰਦੋਸ਼ ਜਾਨਵਰਾਂ ਨੂੰ ਸ਼ਿਕਾਰ ਬਣਾਉਂਦਾ ਸੀ। ਇੱਕ ਪਾਸੇ ਇੱਕ ਵੱਛਾ ਸੀ, ਜੋ ਜੰਗਲ ਦੇ ਕਿਨਾਰੇ ਬਸਣ ਵਾਲੇ ਕਿਸਾਨਾਂ ਦੇ ਪਾਲਤੂ ਪਸ਼ੂਆਂ ਵਿੱਚੋਂ ਇੱਕ ਸੀ। ਇਹ ਵੱਛਾ ਸਾਦਾ ਸੁਭਾਵੀ ਅਤੇ ਨਿਰਭੀਕ ਪਸ਼ੂ ਸੀ, ਜੋ ਹਮੇਸ਼ਾ ਆਪਣੇ ਕੰਮ ਵਿੱਚ ਮਸਤ ਰਹਿੰਦਾ ਸੀ। ਉਹ ਹਰ ਰੋਜ਼ ਚਰਦੇ ਹੋਏ ਜੰਗਲ ਦੇ ਕੰਢੇ ਤੇ ਆ ਜਾਂਦਾ, ਪਰ ਕਦੇ ਜੰਗਲ ਦੇ ਅੰਦਰ ਨਹੀਂ ਗਿਆ ਸੀ। ਸ਼ੇਰ ਇੱਕ ਦਿਨ ਸ਼ੇਰ ਨੇ ਦੂਰੋਂ ਵੱਛੇ ਨੂੰ ਦੇਖਿਆ। ਵੱਛੇ ਦੀ ਮਜ਼ਬੂਤ ਅਤੇ ਸਿਹਤਮੰਦ ਸਿਹਤ ਦੇਖ ਕੇ ਸ਼ੇਰ ਦੇ ਮਨ ਵਿੱਚ ਲਾਲਚ ਜਾਗਿਆ। ਉਸ ਨੇ ਸੋਚਿਆ, ਇਸ ਵੱਛੇ ਨੂੰ ਸ਼ਿਕਾਰ ਕਰਕੇ ਮੈਂ ਕਈ ਦਿਨਾਂ ਲਈ ਖਾਣ ਦਾ ਪ੍ਰਬੰਧ ਕਰ ਸਕਦਾ ਹਾਂ। ਪਰ ਉਹ ਗਹਿਰਾਈ ਨਾਲ ਵੀ ਸੋਚ ਰਿਹਾ ਸੀ ਕਿ ਇਸ ਵੱਛੇ ਨਾਲ ਮੁਕਾਬਲਾ ਕਰਨਾ ਆਸਾਨ ਨਹੀਂ ਹੋਵੇਗਾ, ਕਿਉਂਕਿ ਇਸ ਦੀ ਸ਼ਕਤੀ ਅਤੇ ਅਟਲਤਾ ਸ਼ੇਰ ਦੀ ਚੁਣੌਤੀ ਲਈ ਸਾਬਤ ਹੋ ਸਕਦੀ ਸੀ। ਵੱਛਾ ਵੀ ਸ਼ੇਰ ਨੂੰ ਦੇਖ ਚੁੱਕਿਆ ਸੀ। ਉਸ ਨੇ ਸ਼ੇਰ ਦੀਆਂ ਨਿਗਾਹਾਂ ਪਛਾਣ ਲਈਆਂ, ਜੋ ਉਸ ਨੂੰ ਆਪਣਾ ਸ਼ਿਕਾਰ ਬਣਾਉਣ ਦੀ ਕੋਸ਼ਿਸ਼ ਕਰ ਰਹੀਆਂ ਸਨ। ਪਰ ਵੱਛੇ ਨੇ ਡਰਨ ਦੀ ਬਜਾਏ ਸ਼ਾਂਤ ਮਨ ਨਾਲ, ਸਮਝਦਾਰੀ ਨਾਲ ਇਸ ਦਾ ਮੁਕਾਬਲਾ ਕਰਨ ਦਾ ਫੈਸਲਾ ਕੀਤਾ। ਸ਼ੇਰ ਜਿਉਂ ਹੀ ਵੱਛੇ ਵੱਲ ਵਧਿਆ, ਜਿਵੇਂ-ਜਿਵੇਂ ਸ਼ੇਰ ਨੇ ਵੱਛੇ ਨੂੰ ਪੂਰਾ ਘੇਰ ਲਿਆ, ਵੱਛੇ ਨੇ ਧੀਰਜ ਨਾਲ ਕਿਹਾ ਕਿ ਮੈਨੂੰ ਪਤਾ ਏ ਕਿ ਤੂੰ ਮੈਨੂੰ ਖਾਣਾ ਚਾਹੁੰਦਾ ਏ, ਪਰ ਤੂੰ ਪਹਿਲਾਂ ਮੇਰੀ ਇੱਕ ਗੱਲ ਸੁਣ। ਸ਼ੇਰ ਨੇ ਹੱਸ ਕੇ ਕਿਹਾ, ਕਿਹੜੀ ਗੱਲ? ਵੱਛੇ ਨੇ ਕਿਹਾ ਕਿ ਜੇ ਤੂੰ ਮੈਨੂੰ ਖਾ ਲਵੇਂਗਾ ਤਾਂ ਤੇਰਾ ਪੇਟ ਸਿਰਫ ਇੱਕ ਦਿਨ ਲਈ ਭਰ ਜਾਵੇਗਾ, ਪਰ ਜੇ ਅਸੀਂ ਮਿਲ ਕੇ ਜੰਗਲ ਦੇ ਦੂਜੇ ਜਾਨਵਰਾਂ ਨਾਲ ਵਾਂਟ-ਛਾਂਟ ਕਰੀਏ ਤਾਂ ਅਸੀਂ ਹਮੇਸ਼ਾ ਲਈ ਭੁੱਖ ਦੀ ਸਮੱਸਿਆ ਦਾ ਹੱਲ ਲੱਭ ਸਕਦੇ ਹਾਂ।
ਇਹ ਗੱਲ ਸ਼ੇਰ ਲਈ ਨਵੀਂ ਸੀ। ਸ਼ੇਰ ਜੋ ਹਮੇਸ਼ਾ ਜ਼ਬਰਦਸਤੀ ਰਾਜ ਕਰਦਾ ਸੀ, ਕਦੇ ਵੀ ਸਾਂਝ ਦੀ ਗੱਲ ਕੋਈ ਨਹੀਂ ਸੀ ਸੋਚੀ ਉਸਨੇ। ਪਰ ਉਸਨੇ ਬੱਸੇ ਦੀ ਗੱਲ ਦੀ ਗੱਲ ਨੂੰ ਸੁਣ ਕੇ ਸੋਚਿਆ ਕਿ ਇਹ ਸਹੀ ਕਹਿ ਰਿਹਾ ਹੈ, ਤਾਂ ਮੇਰਾ ਰਾਹ ਮੇਰਾ ਰਾਜ ਹੋਰ ਵੀ ਮਜ਼ਬੂਤ ਹੋ ਜਾਵੇਗਾ। ਵੱਛੇ ਨੇ ਸ਼ੇਰ ਨੂੰ ਸਮਝਾਇਆ ਕਿ ਜੰਗਲ ਵਿੱਚ ਹਰ ਜਾਨਵਰ ਦੀ ਜ਼ਿੰਦਗੀ ਮਹੱਤਵਪੂਰਨ ਹੈ। ਜੇਕਰ ਜੰਗਲ ਦੇ ਸਾਰੇ ਜਾਨਵਰ ਇਕੱਠੇ ਹੋ ਜਾਣ ਤਾਂ ਹਰ ਕੋਈ ਸੁਰੱਖਿਅਤ ਅਤੇ ਖੁਸ਼ਹਾਲ ਹੋਵੇਗਾ। ਸ਼ੇਰ ਨੇ ਵੱਛੇ ਦੀ ਗੱਲ ਮੰਨ ਲਈ। ਉਹ ਦੋਵੇਂ ਇਕੱਠੇ ਹੋਏ ਅਤੇ ਜੰਗਲ ਦੇ ਹੋਰ ਜਾਨਵਰਾਂ ਨਾਲ ਇਸ ਗੱਲ ਤੇ ਚਰਚਾ ਕਰਨ ਲੱਗੇ। ਇਸ ਕਹਾਣੀ ਤੋਂ ਇਹ ਸਿੱਧ ਹੋਇਆ ਕਿ ਜਦੋਂ ਸਾਰੇ ਜਾਨਵਰਾਂ ਨੇ ਆਪਸ ਵਿੱਚ ਗੱਲਬਾਤ ਕੀਤੀ, ਮੇਲ ਮਿਲਾਪ ਹੋਇਆ, ਤਾਂ ਸ਼ੇਰ ਵੀ ਸਮਝ ਗਿਆ ਕਿ ਜਿਵੇਂ ਮੈਂ ਜਿਉਂਦਾ ਹਾਂ ਕਿ ਸਾਰੇ ਜਾਨਵਰਾਂ ਨੂੰ ਵੀ ਜਿਉਣ ਦਾ ਹੱਕ ਹੈ, ਇਸ ਲਈ ਮੈਨੂੰ ਕਿਸੇ ਤੇ ਇਸ ਤਰ੍ਹਾਂ ਜ਼ੁਲਮ ਨਹੀਂ ਕਰਨਾ ਚਾਹੀਦਾ। ਸ਼ੇਰ ਅਤੇ ਬੱਸਾ ਜੋ ਕਦੇ ਵੈਰੀ ਸਨ, ਹੁਣ ਇੱਕ ਦੂਜੇ ਦੇ ਵਧੇਰੇ ਮਿੱਤਰ ਬਣ ਗਏ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਮਝਦਾਰੀ, ਸਹਿਯੋਗ ਅਤੇ ਸਮਰਥਨ ਨਾਲ ਵੱਡੇ ਤੋਂ ਵੱਡੇ ਵੈਰੀ ਨੂੰ ਵੀ ਦੋਸਤ ਬਣਾਇਆ ਜਾ ਸਕਦਾ ਹੈ। ਹਰ ਮੁਸ਼ਕਲ ਦਾ ਹੱਲ ਸਿਰਫ ਲੜਾਈ ਨਹੀਂ ਹੁੰਦੀ, ਕਦੇ-ਕਦੇ ਪਿਆਰ, ਸ਼ਾਂਤੀ ਅਤੇ ਸਮਝਦਾਰੀ ਨਾਲ ਵੀ ਗੱਲ ਦਾ ਹੱਲ ਕੀਤਾ ਜਾ ਸਕਦਾ ਹੈ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਕਦੇ ਵੀ ਮੁਸ਼ਕਲ ਨੂੰ ਦੇਖ ਕੇ ਡੋਲੋ ਨਾ। ਜੇਕਰ ਤੁਹਾਡੇ ਅੰਦਰ ਹੌਸਲਾ ਹੈ, ਸ਼ਕਤੀ ਹੈ, ਤਾਂ ਤੁਸੀਂ ਆਪਣੇ ਹੌਸਲੇ ਦੀ ਸ਼ਕਤੀ ਦੇ ਨਾਲ ਹਰ ਮੁਸ਼ਕਲ ਤੇ ਹੱਲ ਪਾ ਸਕਦੇ ਹੋ ਤੇ ਵੱਡੇ ਤੋਂ ਵੱਡੇ ਵੈਰੀ ਨੂੰ ਵੀ ਦੋਸਤ ਬਣਾ ਸਕਦੇ ਹੋ। ਦੋਸਤੋ, ਜੇ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।